ਕਿਉਂਕਿ ਇੱਕ ਸਿੰਗਰ ਆ ਪੰਜਾਬ ਦੇ ਵਿੱਚ, Baaghi ਨਾਂ ਦਾ ਸਿੰਗਰ ਆ, ਜਿਹੜਾ ਆਏ ਦਿਨ ਗਾਣਿਆਂ ਦੇ ਵਿੱਚ ਖਾਸ ਕਰਕੇ ਜਿਹੜੇ ਆ ਉਹ ਵਿਵਾਦਿਕ ਸੀਨ ਗਾਣੇ ਜਿਹੜੇ ਗਾ ਕੇ ਜਿਹੜਾ ਪੰਜਾਬ ਦਾ ਜਿਹੜਾ ਵਾ ਉਹ ਯੂਥ ਨੂੰ ਜਿਹੜਾ ਗਲਤ ਰਸਤੇ ਦੇ ਉੱਤੇ ਤੋਰ ਰਿਹਾ। ਕਿਉਂਕਿ ਅਸੀਂ ਦੇਖਿਆ ਕਿ ਪਹਿਲੇ ਵੀ ਇਹਨੇ ਗੀਤ ਦੇ ਵਿੱਚ ਸ਼ਨੀਦੇਵ ਦੇ ਬਾਰੇ ਬੋਲਿਆ ਸੀਗਾ ਔਰ ਹੁਣ ਵੀ ਇਹਨੇ ਜਮਰਾਜ ਮਹਾਰਾਜ ਜੀ ਬਾਰੇ ਗੀਤ ਦੇ ਵਿੱਚ ਜਿਹੜੀ ਆ ਉਹ ਗਲਤ ਟਿੱਪਣੀ ਕੀਤੀ ਗਈ। ਔਰ ਮੈਂ ਇੱਕ ਚੀਜ਼ ਦੀ ਤੁਹਾਨੂੰ ਮੈਂ ਇੱਕ ਮੈਸੇਜ ਜ਼ਰੂਰ ਇੱਥੋਂ ਦੇਣਾ ਚਾਹੁੰਦਾ ਕਿ ਅੱਜ ਸਾਡਾ ਇੱਥੇ ਇਕੱਠੇ ਹੋਣ ਦਾ ਮਕਸਦ ਹੈ ਕਿ ਸਾਡੀ ਟੀਮ ਨੇ ਸਾਰੀ ਨੇ ਇਹਦੇ ਖਿਲਾਫ ਇੱਕ ਐਪਲੀਕੇਸ਼ਨ ਦੀਨਾਨਗਰ ਵੀ ਦਿੱਤੀ ਗਈ ਹੈ ਔਰ ਉੱਥੇ ਵੀ ਇਹਨੂੰ ਜਿਹੜਾ ਬੁਲਾਇਆ ਗਿਆ, ਲੇਕਿਨ ਉੱਥੇ ਵੀ ਆਇਆ ਨਹੀਂ ਹੈ। ਔਰ ਅੱਜ ਇਹਦਾ ਸ਼ੋਅ ਜਿਹੜਾ ਵਾ pathankot ਕੋਟਲੀ ਦੇ ਵਿੱਚ ਹਮ ਇੱਥੇ ਹੈਗਾ ਕਾਲਜ ਦੇ ਵਿੱਚ, ਆਪਾਂ ਸਾਰੇ ਭਰਾਵਾਂ ਨੇ ਅੱਜ ਸਲਾਹ ਕੀਤੀ ਸੀਗੀ ਕਿ ਜੇ ਇਹ ਬੰਦਾ ਜਿਹੜਾ ਜਿਹਨੇ ਅੱਜ ਇਹਦਾ ਸ਼ੋਅ ਜਿਹੜਾ ਇੱਥੇ ਚੱਲਣ ਦੇਣਾ, ਕਿਉਂਕਿ ਇਹਨੇ ਪੰਜਾਬ ਦੇ ਵਿੱਚ ਯੂਥ ਜਿਹੜਾ ਵਾ, ਦੇਖੋ ਇੱਕ ਸਿੰਗਰ ਦਾ ਕੰਮ ਹੈ ਕਿ ਉਹਨੇ ਆਪਣਾ ਜਿਹੜਾ ਇੱਕ ਰੁਤਬਾ ਕਾਇਮ ਕਰਨਾ ਪੰਜਾਬ ਦੇ ਵਿੱਚ, ਉਹਨੇ ਆਪਣੇ ਯੂਥ ਨੂੰ ਆਪਣੇ ਨਾਲ ਵੱਧ ਤੋਂ ਵੱਧ ਜੋੜਨਾ, ਆਪਣਾ ਫੈਨ ਜਿਹੜਾ ਜਿਹੜੇ ਫੈਨ ਫੋਲੋਇੰਗ ਆਪਣੀ ਵਧਾਉਣੀ ਹੈ। ਲੇਕਿਨ ਇਹ ਚੀਜ਼ਾਂ ਆਪਣੇ ਬੜੇ ਪੁਰਾਣੇ ਸਿੰਗਰਾਂ ਕੋਲ ਵੇਖਿਆ, ਗੁਰਦਾਸ ਮਾਨ ਜੀ ਹੋ ਗਏ, ਕਿੰਨੇ ਕਿੰਨੇ ਪੁਰਾਣੇ ਸਿੰਗਰ ਆ। ਵੇਖੋ ਸਾਡੇ ਇੰਨੇ ਪੁਰਾਣੇ ਔਰ ਵਧੀਆ ਸਿੰਗਰ ਨੇ ਜਿਹੜੇ ਹਰ ਸਮਾਜ ਦਾ ਜਿਹੜਾ ਵਾ ਸਨਮਾਨ ਕਰਦੇ ਨੇ, ਹਰ ਸਮਾਜ ਸਮਾਜ ਦੇ ਜਿਹੜੇ ਆਪਣੇ ਲੋਕਾਂ ਨੂੰ ਜਿਹੜਾ ਆਪਣਾ ਭਰਾ ਮੰਨਦੇ ਨੇ। ਲੇਕਿਨ ਕੁਛ ਇੱਕ ਜਗ੍ਹਾ ਤੇ ਇਹ ਵੀ ਸਿੰਗਰ ਹੈਗੇ ਨੇ ਕਿ ਫੇਮ ਭਾਲਣ ਦੇ ਲਈ ਉਹ ਸਮਾਜ ਦੇ ਬਾਰੇ ਗਲਤ ਬੋਲਦੇ ਆ, ਕਿਉਂਕਿ ਇਹਨਾਂ ਦੇ ਮਨਾਂ ਦੇ ਵਿੱਚ ਗਲਤ ਫਹਿਮੀ ਹੈ ਕਿ ਇਹ ਸਮਾਜ ਦੇ ਲੋਕ ਜਿਹੜੇ ਆ ਇਹਨਾਂ ਦੇ ਬਾਰੇ ਬੋਲਦੇ ਨਹੀਂ। ਔਰ ਇੱਕ ਚੀਜ਼ ਜਿਹੜੀ ਸੋਚ ਰਹੇ ਆ ਕਿ ਇਹ ਗਲਤ ਜਿਹੜੀ ਆ ਇਹ ਚੀਜ਼ਾਂ ਹੋਣਗੀਆਂ ਤੇ ਇਹਦੀ ਪਬਲਿਸਿਟੀ ਵਧੇਗੀ, ਇਹ ਚੀਜ਼ ਗਲਤ ਸੋਚ ਰਿਹਾ। ਅੱਜ ਇੱਥੇ ਘੱਟੋ ਘੱਟ ਪੰਜ ਛੇ ਸੌ ਬੰਦਾ ਜਿਹੜਾ ਇਕੱਠਾ ਹੋਇਆ, ਇਹ ਪੰਜ ਛੇ ਸੌ ਬੰਦਾ ਜਿਹੜਾ ਇਹਦੇ ਐਂਟੀ ਇਕੱਠਾ ਹੋਇਆ। ਔਰ ਇਹ ਐਂਟੀ ਇਕੱਠਾ ਹੋਣ ਦਾ ਮਤਲਬ ਕਿ ਪੰਜ ਛੇ ਸੌ ਜਿਹੜਾ ਬੰਦਾ ਵਾ ਉਹ ਅਨਫੋਲੋ ਕਰੇਗਾ ਇਹਨੂੰ, ਔਰ ਇਹਦਾ ਅਨਫੋਲੋ ਕਰਨ ਵਾਲੇ ਤਾਂ ਗ੍ਰਾਫ ਡਿੱਗੇਗਾ, ਚੜੇਗਾ ਨਹੀਂ। ਔਰ ਇੱਕ ਚੀਜ਼ ਦੇਖੋ ਕਿ ਆਪਾਂ ਇੱਕ ਚੀਜ਼ ਅਸੀਂ ਅਸੀਂ ਵੀ ਪਹਿਲੇ ਇਹਦੇ ਦੇਖਿਆ ਜਦੋਂ ਇਹਨੇ ਨਵੇਂ ਨਵੇਂ ਗੀਤ ਕੱਢੇ ਆ, ਆਪਾਂ ਵੀ ਇਹਦੀ ਸਪੋਰਟ ਕੀਤੀ ਹੈ। ਕਿਉਂ? ਕਿਉਂਕਿ ਇੱਕ ਮਾੜੇ ਘਰ ਤੋਂ ਜਦੋਂ ਬੰਦਾ ਉੱਠਦਾ ਉਹਦੀ ਸਪੋਰਟ ਕਰਨੀ ਚਾਹੀਦੀ ਹੈ। ਔਰ ਜਦੋਂ ਆਪਾਂ ਉਹਨੂੰ ਉੱਪਰ ਤੱਕ ਪਹੁੰਚਾ ਦਿੰਦੇ ਆ, ਜਦੋਂ ਉਹ ਇਹ ਪਲੇਟਫਾਰਮ ਤੇ ਪਹੁੰਚ ਜਾਂਦਾ, ਫਿਰ ਉਹ ਕੀ ਕਰਦਾ ਕਿ ਪਤਾ ਨਹੀਂ ਕਿਸੇ ਦੇ ਕਹਿਣ ਦੇ ਉੱਤੇ ਜਾਂ ਪਤਾ ਨਹੀਂ ਕਿਹੜੀ ਫੇਮ ਭਾਲਣ ਦੇ ਲਈ ਕਿ ਉਹਨੂੰ ਕਹਿ ਦਿੰਦਾ ਕਿ ਇਹ ਚੀਜ਼ਾਂ ਕਰ ਤੇ ਤੈਨੂੰ ਫੇਮ ਮਿਲੇਗੀ। ਉਹ ਫੇਮ ਭਾਲਣ ਦੇ ਲਈ ਜਦੋਂ ਇਹ ਸਮਾਜ ਦੇ ਉੱਤੇ ਗਲਤ ਜਿਹੜੀਆਂ ਟਿੱਪਣੀਆਂ ਕਰਦੇ ਆ, ਦੇਵੀ ਦੇਵਤਿਆਂ ਬਾਰੇ ਗਲਤ ਬੋਲਦੇ ਆ, ਤੇ ਫਿਰ ਉੱਥੇ ਜਾ ਕੇ ਜਦੋਂ ਇਹਨਾਂ ਦਾ ਦਿਮਾਗ ਖਰਾਬ ਹੁੰਦਾ, ਫਿਰ ਉੱਥੇ ਇਹਨਾਂ ਦਾ ਗ੍ਰਾਫ ਜਿਹੜਾ ਡਿੱਗਣਾ ਉਹ ਜ਼ਰੂਰੀ ਹੈ। ਕਿਉਂਕਿ
ਤੁਹਾਡੇ ਨਾਲ ਗੱਲ ਹੋਈ ਸਿੰਗਰ ਦੀ ਇਸ ਮਾਮਲੇ ਦੇ ਵਿੱਚ?
ਸਾਡੇ ਨਾਲ ਕੱਲ ਦੀ ਜਦੋਂ ਮਤਲਬ ਗੱਲ ਇੱਥੇ ਚੱਲ ਰਹੀ ਹੈ ਕਾਲਜ ਵਾਲਿਆਂ ਨਾਲ, ਸਿੰਗਰ ਦੀ ਗੱਲ ਇਹਨਾਂ ਨਾਲ ਚੱਲ ਰਹੀ ਹੈ, ਔਰ ਆਪਾਂ ਦੀ ਇੱਕੋ ਮੰਗ ਹੈ ਕਿ ਆ ਕੇ ਸਾਡੇ ਸਮਾਜ ਤੋਂ ਮਾਫੀ ਮੰਗਦਾ ਕਿ ਆਪਾਂ ਜਿਹੜੀ ਇਹ ਗੱਲ ਕੀਤੀ ਹੈ ਉਹਦੀ ਆਪਾਂ ਮਾਫੀ ਮੰਗਦੇ ਹਾਂ, ਕੱਲ ਤੋਂ ਆਪਾਂ ਅੱਗੇ ਤੋਂ ਆਪਾਂ ਇਹ ਚੀਜ਼ ਨਹੀਂ ਕਰਦੇ। ਔਰ ਇਹ ਜਿਹੜੀਆਂ ਲਾਈਨਾਂ ਜਿਹੜੀਆਂ ਨੇ ਜਮਰਾਜ ਮਹਾਰਾਜ ਲਈ ਆਪਣੇ ਗਾਈਆਂ, ਇਹਨੂੰ ਕੱਟਦਾ ਤੇ ਆਪਾਂ ਇਹਦਾ ਸ਼ੋਅ ਜਿਹੜਾ ਵਾ ਉਹ ਨਾਲ ਹੋ ਕੇ ਜਿਹੜਾ ਵਧੀਆ ਤੌਰ ਤੇ ਇੱਥੇ ਚਲਾਵਾਂਗੇ, ਕਿਉਂਕਿ ਮਿਸਾਲ ਜਿਹੜੀ ਆ ਵਧੀਆ ਪੈਦਾ ਕਰਨੀ ਚਾਹੀਦੀ ਹੈ। ਚੰਗਾ ਬੰਦਾ ਉਹੀ ਹੈ ਜੇ ਕਿਸੇ ਕੋਲ ਗਲਤੀ ਹੋ ਜੇ ਤੇ ਉਹਨੂੰ ਜਿਹੜੀ ਉਹ ਗਲਤੀ ਮੰਨ ਕੇ ਸਮਾਜ ਦੇ ਨਾਲ ਖੜਾ ਹੋਣਾ ਚਾਹੀਦਾ, ਉਹੀ ਬੰਦਾ ਚੰਗਾ। ਲੇਕਿਨ ਜਿਹੜਾ ਬੰਦਾ ਆਪਣੀ ਆਕੜ ਦੇ ਵਿੱਚ ਰਵੇ ਜਾਂ ਜਿਹੜਾ ਬੰਦਾ ਆਪਣੇ ਫੇਮ ਭਾਲਣ ਦੇ ਲਈ ਸਮਾਜ ਦੀ ਜਿਹੜਾ ਵੱਖ-ਵੱਖ ਸਮਾਜਾਂ ਨੂੰ ਜਿਹੜਾ ਅਪਮਾਨ ਕਰੇ, ਉਹ ਬੰਦੇ ਨੂੰ ਕੋਈ ਵੀ ਹੱਕ ਨਹੀਂ ਹੈ ਕਿ ਉਹ ਸਮਾਜ ਦੇ ਲੋਕਾਂ ਦੇ ਵਿੱਚ ਜਿਹੜਾ ਉਹ ਵਿਚਰ ਸਕੇ।
ਔਰ ਕਾਲਜ ਪ੍ਰਬੰਧਕ ਨਾਲ ਤੁਹਾਡੀ ਗੱਲਬਾਤ ਹੋਈ ਕਾਲਜ ਪ੍ਰਬੰਧਕ?
ਜੇਕਰ ਮਾਫੀ ਨਹੀਂ ਮੰਗ
ਬਿਲਕੁਲ ਹੋਈ ਹੈ, ਔਰ ਕਾਲਜ ਪ੍ਰਬੰਧਕ ਨੇ ਸਾਨੂੰ ਆਸ਼ਵਾਸਨ ਦਵਾਇਆ ਕਿ ਅਗਰ ਉਹ ਮਾਫੀ ਮੰਗਦਾ ਇੱਥੇ ਆ ਗਏ, ਉਹਨਾਂ ਨੇ ਵੀ ਕਿਹਾ, ਉਹ ਵੀ ਮੰਨੇ ਆ ਕਿ ਉਹਨਾਂ ਨੂੰ ਪਤਾ ਨਹੀਂ ਇਸ ਚੀਜ਼ ਦਾ, ਕਿਉਂਕਿ ਉਹਨਾਂ ਨੂੰ ਜੇ ਪਤਾ ਹੁੰਦਾ ਤੇ ਕਹਿੰਦੇ ਆਪਾਂ ਇਹ ਸਿੰਗਰ ਜਿਹੜਾ ਉਹ ਨਹੀਂ ਕਰਦੇ। ਜਦੋਂ ਉਹਨਾਂ ਨੂੰ ਇਹ ਚੀਜ਼ ਦਾ ਪਤਾ ਲੱਗਾ, ਉਹਨਾਂ ਨੇ ਹੁਣੇ ਇਹ ਕਹੀ ਹੈ ਕਿ ਅਗਰ ਉਹ ਆ ਕੇ ਮਾਫੀ ਮੰਗਦਾ ਆਪਾਂ ਉਹਦੇ ਕੋਲ ਸ਼ੋਅ ਜਿਹੜਾ ਉਹ ਚਾਲੂ ਕਰਾ ਲਾਂਗੇ, ਅਗਰ ਨਹੀਂ ਮਾਫੀ ਮੰਗਦਾ ਤੇ ਆਪਾਂ ਉਹ ਸ਼ੋਅ ਜਿਹੜਾ ਉਹ ਕੈਂਸਲ ਕਰ।
ਕੋਟਲੀ ਅੱਡੇ ਦੇ ਵਿੱਚ ਜਿਹੜਾ ਤੁਹਾਡੇ ਨੂੰ ਐਜੀਟੇਸ਼ਨ ਕੀਤਾ ਜਾ ਰਿਹਾ, ਕੀ ਕਾਰਨ ਹੈਗਾ?
ਇਹ ਕਾਰਨ ਜੀ ਆਏ ਦਿਨੇ ਥੋੜੇ ਗਾਣਾ ਇਹਨਾਂ ਅਹ Baaghi ਸਿੰਗਰ ਆ ਕੋਈ, ਉਹਨਾਂ ਜਦੋਂ ਇਹਨਾਂ ਗਾਣਾ ਕੱਢਿਆ ਕਿ ਜਮਰਾਜ ਮਹਾਰਾਜ ਦੇ ਖਿਲਾਫ ਇਹਨੇ ਲਾਈਨਾਂ ਬੋਲੀਆਂ। ਉਸ ਦੇ ਰੋਸ ਦੇ ਪ੍ਰਤੀ ਤਾਂ ਅਸੀਂ ਅੱਜ ਇਹਦਾ ਜਿਹੜਾ ਆ ਘਿਰਾਵ ਕਰ ਰਹੇ ਹਾਂ, ਤੇ ਸਾਨੂੰ ਕਾਲਜ ਨੇ ਵੀ ਪੂਰੇ ਸਟਾਫ ਨੇ ਅਹ, ਵਿਸ਼ਵਾਸ ਦਿਵਾਇਆ ਕਿ ਇਹ ਸਟੇਜ ਤੇ ਉਸ ਟਾਈਮ ਹੀ ਚੜ੍ਹੇਗਾ ਜਦ ਕਿ ਇਹ ਮਾਫੀ ਮੰਗੇਗਾ। ਪਹਿਲੇ ਇਹਨਾਂ ਨੂੰ ਇਸ ਦੇ ਬਾਰੇ ਪਤਾ ਨਹੀਂ ਸੀ, ਤੇ ਪ੍ਰਸ਼ਾਸਨ ਨੇ ਵੀ ਸਾਨੂੰ ਵਿਸ਼ਵਾਸ ਦਿਲਾਇਆ ਕਿ ਇਹਦਾ ਸ਼ੋਅ ਉਸ ਟਾਈਮ ਹੀ ਚੱਲੇਗਾ ਜਿਸ ਟਾਈਮ ਇਹ ਮਾਫੀ ਮੰਗੇਗਾ ਪ੍ਰਸ਼ਾਸਨ।
ਔਰ ਤੁਹਾਡੇ ਵੱਲੋਂ ਪ੍ਰਸ਼ਾਸਨ ਨੂੰ ਲਿਖਤੀ ਦਰਖਾਸਤ ਦਿੱਤੀ ਗਈ?
ਹਾਂਜੀ ਹਾਂਜੀ, ਸਾ- ਅਸੀਂ ਜਿਹੜੀ ਹੈ ਇੱਕ ਲਿਖਤੀ ਦਰਖਾਸਤ ਅੱਜ ਮਹੀਨੇ ਤੋਂ ਪਹਿਲਾਂ ਅਸੀਂ ਦਿੱਤੀ ਸੀ ਡੀਐਸਪੀ ਦੀਨਾਨਗਰ ਨੂੰ। ਉਹਨਾਂ ਨੇ ਮਾਰ ਕਰਕੇ ਜਿਹੜਾ ਇਹਦਾ ਲੋਕਲ ਥਾਣਾ ਉੱਤੇ ਭੇਜੀ। ਦੋ ਵਾਰੀ ਇਹਨੂੰ ਬੁਲਾਇਆ, ਲੇਕਿਨ ਇਹਦੇ 'ਚ ਇੰਨੀ ਆਕੜ ਹੈ, ਅਜੇ ਤੱਕ ਇਸਨੇ ਕੋਈ ਵੀ ਉਹਦੇ ਤੇ ਮਾਫੀ ਨਹੀਂ ਮੰਗੀ ਔਰ ਨਾ ਹੀ ਕੋਈ ਐਸੀ ਸਾਨੂੰ ਅਹ, ਸਾਡੇ ਨਾਲ ਮਿਲਾਪ ਕੀਤਾ ਵੀ ਚਲੋ ਮੇਰੇ ਕੋਲ ਗਲਤੀ ਹੋ ਗਈ ਹੈ ਜਾਂ ਮੈਂ ਲੈਣਾ ਕਰ ਦੇਣਾ। ਅਜੇ ਤੱਕ ਕੋਈ ਵੀ ਇਹਨੇ ਜਿਹੜਾ ਸਾਡੇ ਨਾਲ ਅਹ, ਵਾਰਤਾਲਾਪ ਨਹੀਂ ਕੀਤੀ। ਇਸ ਕਰਕੇ ਅਸੀਂ ਅੱਜ ਇਹਦੇ ਜਿਹੜਾ ਸ਼ੋਅ ਦੇ ਉੱਪਰ ਜਿਹੜਾ ਅਸੀਂ ਅਹ, ਸਾਡੇ ਇਲਾਕੇ ਵਿੱਚ ਸ਼ੋਅ ਨਹੀਂ ਕਰ ਸਕਦਾ, ਤੇ ਇਸੇ ਕਰਕੇ ਅਸੀਂ ਇਹਨੂੰ ਡੱਕਣ ਦੇ ਲਈ ਅਸੀਂ ਅੱਜ ਆਏ।
ਜੇਕਰ ਅੱਜ ਵੀ ਮਾਫੀ ਨਹੀਂ ਮੰਗਦਾ ਤੇ ਫਿਰ?
ਸ਼ੋਅ ਨਹੀਂ ਹੋਏਗਾ ਜੀ। ਜਿੱਥੇ ਵੀ ਸ਼ੋਅ ਕਰੇਗਾ, ਅਸੀਂ ਉੱਥੇ ਵੀ ਜਾਵਾਂਗੇ। ਤੇ ਸ਼ੋਅ 'ਚ ਸ਼ੋਅ ਅੱਜ ਤੋਂ ਬਾਅਦ ਜੇ ਜਿੱਥੇ ਸ਼ੋਅ ਲਾਏਗਾ, ਅਸੀਂ ਉੱਥੇ ਵੀ ਜਾ- ਪਹੁੰਚਾਂਗੇ ਔਰ ਮਾਫੀ ਇਹਨੂੰ ਮੰਗਣੀ ਹੀ ਪੈਣੀ ਹੈ। ਇਹ ਪ- ਉਹਨੂੰ ਕਹਿੰਦੇ ਮਾਫੀ ਨੂੰ ਮੰਗਣੀ ਪੈਣੀ ਆ। ਅਸੀਂ ਕੇਸ ਦਰਜ ਕਰਵਾਵਾਂਗੇ ਇਹਦੇ ਤੇ। ਜੇ ਮਾਫੀ ਨਹੀਂ ਮੰਗਦਾ, ਅਸੀਂ ਕੇਸ ਇਹਦੇ ਤੇ ਕੇਸ ਦੇ ਵਿੱਚ ਚਲਾਵਾਂਗੇ ਇਸ ਦੇ ਖਿਲਾਫ।
ਜੈਕਾਰਾ।